ਹਾਂਜੀ, ਨੌਵੀਂ ਜਮਾਤ ਦੇ ਬਹੁਤ ਹੀ ਪਿਆਰੇ ਬੱਚਿਓ, ਅੱਜ ਮੈਂ ਤੁਹਾਡੇ ਲਈ ਵਿਗਿਆਨ ਵਿਸ਼ੇ ਦਾ ਚੌਥਾ ਪਾਠ ਪਰਮਾਣੂ ਦੀ ਬਣਤਰ ਦੇ ਅਭਿਆਸ ਦੇ ਪ੍ਰਸ਼ਨ ਲੈ ਕੇ ਆਈ ਹਾਂ। ਤਾਂ ਸਾਡਾ ਆਪਣਾ ਅਭਿਆਸ ਦਾ ਪਹਿਲਾ ਪ੍ਰਸ਼ਨ ਹੈਗਾ, ਇਲੈਕਟਰਾਨ, ਪ੍ਰੋਟਾਨ ਅਤੇ ਨਿਊਟਰਾਨ ਦੇ ਗੁਣਾਂ ਦੀ ਤੁਲਨਾ ਕਰੋ। ਹੁਣ ਆਪਾਂ ਇਹਦਾ ਪਹਿਲਾ ਪ੍ਰਸ਼ਨ ਕਰਾਂਗੇ, ਇਲੈਕਟਰਾਨ, ਪ੍ਰੋਟਾਨ ਤੇ ਨਿਊਟਰਾਨ ਦੇ ਗੁਣਾਂ ਦੀ ਤੁਲਨਾ। ਤਾਂ ਅਸੀਂ ਪੜ੍ਹਿਆ ਹੈ ਕਾਫੀ ਕਿ ਇਲੈਕਟ੍ਰੋਨ ਕੀ ਹੁੰਦੇ ਆ, ਨਿਊਟਰਾਨ ਕੀ ਹੁੰਦੇ ਆ ਤੇ ਪ੍ਰੋਟਾਨ ਕੀ ਹੁੰਦੇ ਆ। ਹਾਂਜੀ, ਆਪਾਂ ਪਹਿਲਾਂ ਜਾਣਨ ਜਾ ਰਹੇ ਹਾਂ ਕਿ ਇਲੈਕਟ੍ਰੋਨ ਆ ਜਿਹੜੇ, ਉਹਨਾਂ ਨੂੰ ਕਿਸ ਅੱਖਰ ਨਾਲ ਜਾਂ ਕਿਸ ਚਿੰਨ੍ਹ ਨਾਲ ਦਰਸਾਇਆ ਜਾਂਦਾ, ਪ੍ਰੋਟਾਨ ਨੂੰ ਕਿਸ ਨਾਲ ਤੇ ਨਿਊਟਰਾਨ ਨੂੰ ਕਿਸ ਨਾਲ। ਇਲੈਕਟ੍ਰਾਨ ਨੂੰ ਈ ਨਾਲ ਦਰਸਾਇਆ ਜਾਂਦਾ, ਈ ਨਾਲ ਦਰਸਾਇਆ ਜਾਂਦਾ ਤੇ ਪ੍ਰੋਟਾਨ ਨੂੰ ਪੀ ਨਾਲ ਦਰਸਾਇਆ ਜਾਂਦਾ ਤੇ ਨਿਊਟਰਾਨ ਨੂੰ ਐਨ ਨਾਲ ਦਰਸਾਇਆ ਜਾਂਦਾ। ਠੀਕ ਹੈ। ਦੂਸਰਾ ਪੁਆਇੰਟ ਹੈਗਾ ਆਪਣਾ, ਜਿਹੜਾ ਇਲੈਕਟ੍ਰੋਨ ਦੀ ਸਥਿਤੀ ਕਿੱਥੇ ਹੈ? ਤਾਂ ਇਲੈਕਟ੍ਰੋਨ ਹੈ ਜਿਹੜਾ, ਇਹ ਨਿਊਕਲੀਅਸ ਦੇ ਆਲੇ ਦੁਆਲੇ ਜਾਂ ਕੇਂਦਰਕ ਦੇ ਆਲੇ ਦੁਆਲੇ ਊਰਜਾ ਸ਼ੈੱਲਾਂ ਵਿੱਚ ਪਾਏ ਜਾਂਦੇ ਆ, ਊਰਜਾ ਸ਼ੈੱਲਾਂ ਵਿੱਚ ਪਾਏ ਜਾਂਦੇ ਆ। ਦੂਜਾ ਪੁਆਇੰਟ ਹੈਗਾ ਕਿ ਪ੍ਰੋਟਾਨ ਕਿੱਥੇ ਪਾਏ ਜਾਂਦੇ ਆ? ਪ੍ਰੋਟਾਨ ਪਾਏ ਜਾਂਦੇ ਆ ਪਰਮਾਣੂ ਦੇ ਕੇਂਦਰਕ ਵਿੱਚ। ਕਿੱਥੇ ਪਾਏ ਜਾਂਦੇ ਆ? ਕੇਂਦਰਕ ਵਿੱਚ। ਇਸੇ ਤਰ੍ਹਾਂ ਨਿਊਟਰਾਨ ਵੀ ਕੇਂਦਰਕ ਵਿੱਚ ਪਾਏ ਜਾਂਦੇ ਆ। ਤੀਜਾ ਪੁਆਇੰਟ ਆਪਾਂ ਕਰਾਂਗੇ ਕਿ ਪਰਮਾਣੂ ਤੇ ਇਹਨਾਂ ਤੇ ਚਾਰਜ ਕੀ ਹੁੰਦਾ। ਇਲੈਕਟ੍ਰਾਨ ਆ ਜਿਹੜੇ, ਇਹ ਰਿਣ ਚਾਰਜਿਤ ਹੁੰਦੇ ਆ। ਇਲੈਕਟ੍ਰਾਨ ਰਿਣ ਚਾਰਜਿਤ ਹੁੰਦੇ ਆ, ਪ੍ਰੋਟਾਨ ਧਨ ਚਾਰਜਿਤ ਹੁੰਦੇ ਆ ਤੇ ਨਿਊਟਰਾਨਾਂ ਤੇ ਕੋਈ ਚਾਰਜ ਨਹੀਂ ਹੁੰਦਾ, ਕੋਈ ਚਾਰਜ ਨਹੀਂ ਹੁੰਦਾ, ਭਾਵ ਜ਼ੀਰੋ ਚਾਰਜ ਹੁੰਦਾ। ਚੌਥਾ ਪੁਆਇੰਟ ਆਪਾਂ ਕਰਾਂਗੇ ਕਿ ਇਹਨਾਂ ਤੇ ਰਿਣ ਚਾਰਜ ਕਿੰਨਾ ਹੁੰਦਾ ਤੇ ਧਨ ਕਿੰਨਾ ਹੁੰਦਾ। ਤਾਂ ਇਲੈਕਟ੍ਰਾਨ ਤੇ ਇੱਕ ਰਿਣ ਚਾਰਜ ਹੁੰਦਾ, ਇੱਕ ਰਿਣ ਚਾਰਜ ਹੁੰਦਾ ਤੇ ਇਹਦੇ ਤੇ ਇੱਕ ਧਨ ਚਾਰਜ ਹੁੰਦਾ। ਪ੍ਰੋਟਾਨ ਤੇ ਇੱਕ ਧਨ ਚਾਰਜ ਹੁੰਦਾ ਤੇ ਇਸ ਤੇ ਨਾ ਕੋਈ ਰਿਣ ਹੁੰਦਾ ਤੇ ਨਾ ਧਨ ਹੁੰਦਾ, ਮਤਲਬ ਕੁਝ ਨਹੀਂ ਹੁੰਦਾ। ਪੰਜਵਾਂ ਪੁਆਇੰਟ ਆਪਾਂ ਕਰਾਂਗੇ ਕਿ ਜਿਹੜਾ ਚਾਰਜ ਆ ਉਹ ਕਿੰਨਾ, ਤਾਂ ਰਿਣ ਚਾਰਜ ਆ ਜਿਹੜਾ ਉਹ ਇਲੈਕਟ੍ਰਾਨ ਤੇ ਕਿੰਨਾ। ਇਲੈਕਟ੍ਰਾਨ ਤੇ ਇਹਦੀ ਅਮਾਊਂਟ ਹੈਗੀ ਆ ਰਿਣ ਚਾਰਜ ਦੀ 1.602 ਗੁਣਾ 10 ਦੀ ਪਾਵਰ 19 ਕੂਲਾਮ।
ਮਾਈਨਸ 19 ਕੁਲਾਮ ਹੈ। ਤੇ ਇੱਧਰ ਪ੍ਰੋਟਾਨ ਦਾ ਵੀ ਇੰਨਾ ਹੀ ਹੈ, 1.602 ਗੁਣਾ 10 ਦੀ ਪਾਵਰ ਮਾਈਨਸ 19 ਕੂਲਮ। ਤੇ ਇਹਦੇ ਤੇ ਕੋਈ ਨਹੀਂ ਹੈਗਾ। ਹਾਂਜੀ, ਪ੍ਰਕਿਰਤੀ ਵੀ ਅਸੀਂ ਦੱਸਤੀ ਵੀ ਇਹਦੇ ਤੇ ਕਿਹੜਾ ਚਾਰਜ ਆ, ਉਹ ਵੀ ਦੱਸਤਾ ਸੀ। ਹਾਂਜੀ, ਹੁਣ ਹੈਗਾ ਕਿ ਪੁੰਜ ਕਿੰਨਾ ਹੁੰਦਾ? ਤਾਂ ਜਿਹੜਾ ਭਾਰ ਹੈ ਇਲੈਕਟਰਾਨ ਦਾ, ਇਹ ਬਹੁਤ ਘੱਟ ਹੁੰਦਾ। ਇਹ ਹੈਗਾ 9.1 ਗੁਣਾ 10 ਦੀ ਪਾਵਰ ਮਾਈਨਸ 28 ਜੀ। ਦੂਸਰੇ ਪਾਸੇ ਪ੍ਰੋਟਾਨ ਦਾ ਭਾਰ ਹੈ ਜਿਹੜਾ, ਉਹ ਹੈਗਾ 1.673 ਗੁਣਾ 10 ਦੀ ਪਾਵਰ ਮਾਈਨਸ 24 ਜੀ। ਤੇ ਇਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਨਿਊਟਰਨ ਦਾ ਹੁੰਦਾ 1.675 ਗੁਣਾ 10 ਦੀ ਪਾਵਰ ਮਾਈਨਸ 24 ਜੀ। ਹਾਂਜੀ, ਇਹ ਸੀਗਾ ਡਿਫਰੈਂਸ ਬਿਟਵੀਨ ਇਲੈਕਟ੍ਰੋਨ, ਪ੍ਰੋਟੋਨ ਤੇ ਨਿਊਟਰਨ, ਇਲੈਕਟ੍ਰੋਨ ਤੇ ਪ੍ਰੋਟੋਨ ਤੇ ਨਿਊਟਰਨ ਦੇ ਵਿੱਚ ਅੰਤਰ। ਉਮੀਦ ਕਰਦੀ ਹਾਂ ਕਿ ਪਹਿਲੇ ਪ੍ਰਸ਼ਨ ਦੀ ਪੂਰੀ ਤਰ੍ਹਾਂ ਸਮਝ ਆ ਗਈ ਹੋਵੇਗੀ। Thank you. Okay ਬੱਚਾ।